ਇਹ ਫੈਸਲਾ ਜਿਹੜਾ ਹੋਇਆ ਤੇ ਉਸੇ ਕੜੀ ਦੇ ਵਿੱਚ ਹੈ ਇਹ ਤੋਂ 2015 ਨੂੰ ਸਾਨੂੰ ਡੀਏ ਗਵਰਨਮੈਂਟ ਨੇ 113% ਜੀ ਦਿੱਤਾ ਹੀ ਜਿਹੜਾ ਕਿ 1715 ਤੋਂ ਡੀਏ ਦਿੱਤਾ ਹੈ ਐਸੇ ਤਰ੍ਹਾਂ 1715 ਵਾਲੀ ਜਿਹੜੀ ਹੈ ਕਿਸ਼ਤ ਹੈ ਉਹ 1116 ਤੋਂ ਦਿੱਤੀ ਸੀ ਜਿਹੜੀ 1116 ਦੀ ਕਿਸ਼ਤ ਸੀ ਉਹ ਜਾ ਕੇ 1116 ਤੋਂ ਦਿੱਤੀ ਸੀ ਜਦੋਂ ਪੀਅਰ ਵਿਜ਼ਿਟ ਹੋਈ ਉਹਨਾਂ ਨੇ ਜਿਹੜਾ ਡੀਏ ਸਾਨੂੰ ਮਿਲ ਰਿਹਾ ਸੀ ਉਸ ਵੇਲੇ 31 12 15 ਨੂੰ ਜੀ 113% ਉਹ ਮਰਜ਼ ਕਰਕੇ ਤੇ ਉਹ ਸਾਨੂੰ ਉਹਨਾਂ ਨੇ ਉਹ 2.44% ਫਾਰਮ ਨਾਲ ਸਾਨੂੰ ਐਕਸਿਸ਼ਨ ਜਾਂ ਪੈਨਸ਼ਨ ਫਿਕਸੇਸ਼ਨ ਚੜੀ ਕਰ ਦਿੱਤੇ। ਬਿਲਕੁਲ ਕਲੀਅਰ ਕਰ ਦੋ ਇਹ ਮੁਲਾਜ਼ਮਾਂ ਤੇ ਪੈਨਸ਼ਨਾਂ ਦੋਨਾਂ ਤੇ ਹੀ ਲਾਗੂ ਹੋਣਾ। ਬਿਲਕੁਲ ਜੀ। ਹਾਂ ਇਹ ਇਸ ਫੈਸਲੇ ਦੀ ਮੈਂ ਚਰਚਾ ਕਰੂੰਗਾ। ਇਹ ਜਿਹੜਾ ਫੈਸਲਾ ਆਇਆ ਹੈ ਜੀ ਸੀਡਬਲਯੂਪੀ 7242 ਬਿਲਕੁਲ 2023 ਹਾਂ ਜੀ ਤੇ ਹੋਰ ਇਹਦੇ ਨਾਲ 32 ਕਨੈਕਟਡ ਕੇਸ ਇਹ ਨਹੀਂ ਇਹ ਕੇਸਾਂ ਦਾ ਇਤਿਬਾਰ ਦਿੱਤਾ ਦਾ ਹਾਂ ਇਹ ਸਾਰੇ ਕੇਸਾਂ ਦਾ ਇਤਿਬਾਰ ਦਿੱਤਾ ਦਾ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਕਿਹੜੇ ਕਿਹੜੇ ਵਕੀਲ ਕੋਲ ਕਿੰਨੇ ਕਿੰਨੇ ਕੇਸ ਸੀ ਇਹ ਸਾਰਾ ਉਹਨੂੰ ਦੱਸਿਆ ਤੇ ਇਹ ਇਹ ਜਿਹੜਾ 113% ਤੋਂ 119% ਡੀਏ ਫਿਰ 24/5 2023 ਨੂੰ ਆ ਕੇ ਦਿੱਤਾ ਹੈ ਨਾ ਉਹ ਵੀ ਉਹਦੇ ਵਾਸਤੇ ਵੀ ਕੋਰਟ ਕਿਸੇ ਕਰਨਾ ਪਿਆ ਕੀ ਹੁਣ ਡੀਏ ਵੀ ਲੈਣ ਵਾਸਤੇ ਸਾਨੂੰ ਹਰ ਵਾਰੀ ਕੋਰਟ ਜਾਣਾ ਪਏਗਾ ਉਹ ਸਾਰਾ ਡੀਏ ਜਿਹੜਾ ਦਿੱਤਾ ਉਹ ਵੀ ਬੜੀ ਪਹਿਲੇ ਪਹਿਲੇ ਸਿਰ ਪਟੀਸ਼ਨਰ ਨੂੰ ਦਿੱਤਾ ਸੀ 2432 ਫਿਰ ਸੀਓ ਸੰਪਾਈ ਉਹ ਉਹਨਾਂ ਨੇ ਪ੍ਰੀਤਮ ਕੁਮਾਰ ਜੀ ਨੂੰ ਤੇ ਉਹ ਉਹ ਤੋਂ ਜਦੋਂ ਪਟੀਸ਼ਨਰ ਦਿੱਤਾ ਫਿਰ ਸਾਡੀ ਐਸੋਸੀਏਸ਼ਨ ਵੱਲੋਂ ਫਿਰ ਗਵਰਨਮੈਂਟ ਨੂੰ ਲਿਖਿਆ ਕਿ ਇਹਨੂੰ ਜਰਨਲਾਈਜ਼ ਕਰੋ ਫਿਰ ਜਾ ਕੇ ਨੇ 24 5 2023 ਨੂੰ ਜਾ ਕੇ ਉਹਨੂੰ ਜਰਨਲਾਈਜ਼ ਕੀਤਾ ਸੀ ਠੀਕ ਹੈ ਹਾਂਜੀ ਪਰ ਸਰਕਾਰ ਨੂੰ ਚਾਹੀਦਾ ਸੀ ਕਿ ਜਦੋਂ ਹੁਣ 113% ਤੋਂ ਡੀਏ ਉਹਨਾਂ ਨੇ ਆਪ ਹੀ ਪ੍ਰਵਾਨ ਕਰਤਾ 119% ਤੇ 119% ਦੇ ਨਾਲ ਪੇ ਫਿਕਸੇਸ਼ਨਾਂ ਵੀ ਕਰਦੇ ਪੈਨਸ਼ਨ ਫਿਕਸੇਸ਼ਨਾਂ ਵੀ ਕਰਦੇ ਹਾਂਜੀ ਉਹਦੇ ਵਾਸਤੇ ਵੀ ਆਪਾਂ ਨੂੰ ਕੋਰਟ ਜਾਣਾ ਪਿਆ ਹਾਂਜੀ ਹੁਣ ਕੋਰਟ ਦੇ ਵਿੱਚ ਕੋਰਟ ਦੇ ਵਿੱਚੋਂ ਇਹ ਆਰਡਰ ਹੋਏ ਨੇ ਹੈਨੀ ਕਿ ਇਹ ਜਿਹੜਾ 113% ਤੋਂ 119% ਹੋ ਗਿਆ ਆ ਤੇ ਉਹ ਉਸ ਦੇ ਉੱਪਰ ਜਿਹੜਾ ਮਰਜ ਕਰਕੇ ਤੇ 15% ਦਾ ਬੈਨੀਫਿਟ ਦਿੱਤੇ ਤੇ ਤੇ ਫਿਰ ਪੇ ਪੈਫ ਸਿਸ਼ਨਾਂ ਤੇ ਪੈਨਸ਼ਨਾਂ ਦੀ ਪੈਨਸ਼ਨ ਫਿਕਸੇਸ਼ਨ ਦਾ ਕੀ ਕੀਤਾ ਜਾਣ? ਓਕੇ। ਇਹਨਾਂ ਮੇਰੇ ਚ ਲਿਖਿਆ ਵੀ ਸਾਰੇ ਕਾਂਸੀਕੁਐਂਸ਼ੀਅਲ ਬੈਨੀਫਿਟ ਵੀ ਮਿਲ ਗਏਂਗੇ ਇਹਦੇ ਉੱਪਰ। ਓਕੇ। ਕਿਹੜੇ-ਕਿਹੜੇ ਨੇ ਜੀ ਉਹ? ਹਾਂਜੀ। ਉਹ ਕਿਹੜੇ-ਕਿਹੜੇ? ਗ੍ਰੈਟੀ ਲੀਵਿੰਗ ਪੈਚਮੈਂਟ ਜਿਹੜੇ ਨਾਲ ਪੈਨਸ਼ਨ ਫਿਕਸੇਸ਼ਨ ਤੋਂ ਇਲਾਵਾ ਗ੍ਰੈਟੀ ਲੀਵਿੰਗ ਪੈਚਮੈਂਟ ਵੀ ਮਿਲੇਗੀ। ਹੂੰ। ਤੇ ਇਹ लास्ट ਤੇ ਉਹਨਾਂ ਨੇ ਲਿਖਤਾ ਹੂੰ ਇਹ ਸਿਮਿਲਰੀ ਸਿਚੁਏਟਿਡ ਰਿਟਾਇਰੀ ਜਿੱਤੇ EMPLOYEES ਤੇ ਵੀ ਲਾਗੂ ਹੋਏਗਾ। ਜਨ ਲਾ ਹੀ ਹੋਊਗਾ। ਹਾਂਜੀ। ਹਾਂਜੀ। ਇਹ ਇਹ ਜਿਹੜਾ ਫੈਸਲਾ ਹੈ ਇਹ 4 ਮਹੀਨੇ ਦੇ ਅੰਦਰ ਅੰਦਰ ਲਾਗੂ ਕੀਤਾ ਜਾਵੇਗਾ ਲਿਖਿਆ ਜੀ ਲੈਟ ਦਾ ਰਿਸਪੌਂਡੈਂਸ ਰੀਕਮਿਊਟ ਦੀ ਪੇ ਆਫ ਦਾ ਪਟੀਸ਼ਨਰ ਐਂਡ ਅਦਰ ਸਿਮਿਲਰਲੀ ਸਿਚੁਏਟਿਡ ਰਿਟਾਇਰਡ ਐਮਪਲੋਇਜ਼ ਬਾਏ ਗਿਵਿੰਗ ਥੈਮ ਦਾ ਬੈਨੀਫਿਟ ਆਫ ਡੀਐਮਐਸ ਅਲਾਊਸ ਐਟ ਦਾ ਰੇਟ 119% ਕੀਪਿੰਗ ਇਨ 뷰 ਦਾ ਨੋਟੀਫਿਕੇਸ਼ਨ ਡੇਟਡ ਜੀ 9 2021 ਐਂਡ देयर ਆਫਟਰ ਰੀਕੈਲਕੂਲੇਟ देयर ਪੈਨਸ਼ਨ ਪੈਨਸ਼ਨ ਦੇ ਬੈਨੀਫਿਟਸ ਐਜ਼ ਵੈਲ ਓਕੇ ਦਾ ਇਨਹਾਸਟ ਪੈਨਸ਼ਨ ਵਿਲ ਬੀ ਐਡਮਿਸੀਬਲ ਟੂ ਦਾ ਰਿਟਾਇਰੀਜ਼ ਐਜ਼ ਪਰ ਕ੍ਰਾਈਟੇਰੀਆ ਗਿਵਨ ਇਨ ਦਾ ਨੋਟੀਫਿਕੇਸ਼ਨ ਡੇਟਡ ਬੀ ਨਾਟ ਇਕੀ ਐਕਸੈਪਟ ਵਿਦ ਦਾ ਡਿਫਰੈਂਸ ਦੈਟ ਦਾ ਡੀਐਨਐਸ ਅਲਾਉਂਸ ਵਿਲ ਬੀ ਟ੍ਰੀਟਡ ਐਟ ਐਜ 119% ਫਾਰ ਆਲ ਇੰਟੈਂਡਡ ਪਰਪਸ ਇਹ ਸਾਰੀ ਜਿਹੜੀ ਇਹ ਜਿਹੜੀ ਹੈ 2921 ਦੀ ਜਿਹੜੀ ਹੈ ਨੋਟੀਫਿਕੇਸ਼ਨ ਇਹ ਪੇ ਦੇ ਬਾਰੇ ਚ ਹੀ ਹੈ ਓਕੇ ਇਹ 5 ਜੁਲਾਈ 2021 ਦੀ ਮੇਨ ਨੋਟੀਫਿਕੇਸ਼ਨ ਸੀ ਇਹ 2921 ਦੀ ਜਿਹੜੀ ਹੈ ਹੈ ਉਹ ਉਹਦੀ ਹੀ ਉਹਦੇ ਵਿੱਚ ਪਰਵੀ ਜੋ ਐਡ ਕੀਤੀ ਸੀ ਕਿ ਜਿਨ੍ਹਾਂ ਨੂੰ 15% ਤੋਂ ਘੱਟ ਫਾਇਦਾ ਹੁੰਦਾ ਹੈ ਹਾਂਜੀ ਤੇ ਉਹ ਉਹਨਾਂ ਨੂੰ ਘੱਟੋ ਘੱਟ 15% ਆਫ ਬੈਨੀਫਿਟ ਮਿਲੇਗਾ ਇਹ 29 2021 ਦੀ ਜਿਹੜੀ ਹੈ ਇਹਨਾਂ ਨੇ ਇਹਦੇ ਵਿੱਚ ਬਰਡਨ ਵੀ ਪੂਰੀ ਲਿਖੀ ਹੋਈ ਹੈ ਹਾਂਜੀ ਤੇ ਇਹਦੇ ਵਿੱਚ ਨਾਲ ਫਿਰ ਲਿਖਤਾ लेट द रिवाइड पेंशन अलोंग विद एरियज बी एक्सटेंडेड टू द पटिशनर आफ्टर रिकलकुलेटिंग देयर इंटाइटलमेंट एज पर एज पर दिस ऑर्डर इतने तक आ गया पटिशनर की बारी गल कर रही एंड सिमिलरली सिचुएटेड रिटायरीज ओबलीक इंप्लाईज बिल आल्सो बी एक्सटेंडेड द सेम बेनिफिट टू बी एक्सटेंडेड विद इन अ पीरियड ऑफ फोर मंथ ऑफ रिसीट ऑफ द कॉपी ऑफ दिस ऑर्डर